ਸ਼ੰਭੂ ਬਾਰਡਰ ਦੇ ਉੱਪਰ ਖੜੇ ਆ। ਇੱਕ ਪਾਸੇ ਟਰੈਕਟਰ ਆ ਜਿਹੜੇ ਉਹ ਇੱਥੇ ਆਉਣੇ ਸ਼ੁਰੂ ਹੋ ਚੁੱਕੇ ਨੇ ਤੇ ਇੱਕ ਤਸਵੀਰ ਹੋਰ ਦਿਖਾਉਂਦੇ ਆ ਤੁਹਾਨੂੰ, ਦੂਜੇ ਪਾਸੇ ਮਿੱਟੀ ਦਾ ਜਿਹੜਾ ਟਰੱਕ ਆ ਜਾਂ ਟਿੱਪਰ ਆ ਉਹ ਵੀ ਇੱਥੇ ਪਹੁੰਚ ਗਿਆ। ਤਾਂ ਇਹ ਤਸਵੀਰ ਦਿਖਾ ਰਹੇ ਆ, ਇਸ ਸਮੇਂ ਟਿੱਪਰ ਆ ਜਿਹੜਾ ਮਿੱਟੀ ਨਾਲ ਭਰਿਆ ਹੋਇਆ ਉਹ ਵੀ ਇੱਥੇ ਪਹੁੰਚ ਚੁੱਕਿਆ। ਤਾਂ ਤਸਵੀਰਾਂ ਦੇਖੋ ਸ਼ੰਭੂ ਬਾਰਡਰ ਦੀਆਂ ਤਸਵੀਰਾਂ, ਇੱਕ ਪਾਸੇ ਟਰੈਕਟਰ ਖੜੇ ਨੇ ਜਿਹੜੇ ਉਹ ਇੱਥੇ ਪਹੁੰਚੇ ਨੇ ਸ਼ੰਭੂ ਬਾਰਡਰ ਦੇ ਉੱਪਰ, ਜਿਹੜੇ ਪਹਿਲੇ ਟਰੈਕਟਰ ਨੇ, ਤੇ ਦੂਜੇ ਪਾਸੇ ਇਹ ਟਿੱਪਰ ਨੇ। ਤਾਂ ਬਿਲਕੁਲ ਇਹ ਦੇਖੋ, ਇਹ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਇੱਕ ਟਿੱਪਰ ਇੱਥੇ ਮੰਗਾਇਆ ਗਿਆ। ਤਸਵੀਰਾਂ ਦਿਖਾਉਂਦੇ ਆ, ਪਿੱਛੇ ਤਸਵੀਰ ਦਿਖਾਉਂਦੇ ਆ ਕਿ ਕਿਸ ਤਰੀਕੇ ਦੇ ਵਿੱਚ ਮਿੱਟੀ ਆ ਜਿਹੜੀ ਉਹ ਭਰੀ ਹੋਈ ਆ। ਤਾਂ ਇਹ ਤਸਵੀਰ ਦੇਖੋ, ਮਿੱਟੀ ਦੇ ਨਾਲ ਇਹ ਟਿੱਪਰ ਜਿਹੜਾ ਭਰਿਆ ਹੋਇਆ ਵਾ ਇਸ ਸਮੇਂ। ਤਾਂ ਪ੍ਰਸ਼ਾਸਨ ਜਿਹੜਾ ਅੱਗੇ ਤਿਆਰ ਬਰ ਤਿਆਰ ਖੜਾ। ਅੱਜ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦਾ ਜਿਹੜਾ ਇੱਕ ਐਲਾਨ ਕੀਤਾ ਗਿਆ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸ਼ੰਭੂ ਬਾਰਡਰ ਦੀਆਂ ਤਸਵੀਰਾਂ। ਅੱਗੇ ਦੀਆਂ ਤਸਵੀਰਾਂ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਬੈਰੀਕੇਡਿੰਗ ਕਰ ਦਿੱਤੀ ਗਈ ਆ। ਪੰਜਾਬ ਪੁਲਿਸ ਦੇ ਜਿਹੜੇ ਜਵਾਨ ਵੀ ਇੱਥੇ ਪਹੁੰਚੇ ਹੋਏ ਨੇ ਤੇ ਅੱਗੇ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ ਨੇ ਕਿ ਕਿਵੇਂ ਸ਼ੰਭੂ ਬਾਰਡਰ ਹੈ ਜਿਹੜਾ ਬਿਲਕੁਲ ਬੰਦ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਦੋਵਾਂ ਸਾਈਡਾਂ ਤੇ ਰੋਡ ਤੇ ਜਿਹੜੀ ਬਲੌਕੇਜ ਕਰ ਦਿੱਤੀ ਗਈ ਆ, ਜੋ ਬੈਰੀਕੇਡ ਲਗਾਏ ਗਏ ਨੇ, ਲੋਹੇ ਦੀਆਂ ਜਿਹੜੀਆਂ ਕਿੱਲਾਂ ਲਗਾਈਆਂ ਗਈਆਂ ਨੇ ਤੇ ਲੈਂਟਰ ਪਾ ਕੇ ਜਿਹੜੇ ਕਿੱਲ ਆ ਉਹ ਲਗਾਏ ਗਿਆ। ਤਾਂ ਲਗਾਤਾਰ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਦੇ ਜਿਹੜੇ ਹਾਲਾਤ ਨੇ। ਦੇਖ ਸਕਦੇ ਹੋ ਕਿ ਕਿਸ ਤਰੀਕੇ ਜਿਹੜਾ ਜਵਾਨ ਇੱਥੇ ਪੰਜਾਬ ਪੁਲਿਸ ਦੇ ਜਵਾਨ ਵੀ ਤੁਹਾਨੂੰ ਤਸਵੀਰਾਂ ਨਜ਼ਰ ਆ ਰਿਹਾ, ਬੈਰੀਕੇਡਿੰਗ ਨਜ਼ਰ ਆ ਰਹੀ ਹੈ। ਤੇ ਅਸੀਂ ਬਾਰਡਰ ਤੋਂ ਪਿਛਲੀਆਂ ਤਸਵੀਰਾਂ ਦਿਖਾ ਰਹੇ ਹਾਂ। ਤਾਂ ਟਿੱਪਰ ਜਿਹੜਾ ਹੁਣ ਅੱਗੇ ਲਿਜਾਇਆ ਗਿਆ ਵਾ ਅੱਗੇ, ਤਾਂ ਤਸਵੀਰਾਂ ਦਿਖਾ ਰਹੇ ਹਾਂ। ਹਰ ਇੱਕ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਲਗਾਤਾਰ ਤਸਵੀਰਾਂ ਸ਼ੰਭੂ ਬਾਰਡਰ ਦੀਆਂ ਸਾਂਝੀਆਂ ਕਰ ਰਹੇ ਹਾਂ। ਹਾਲਾਤ ਜਿਹੜੇ ਇਸ ਸਮੇਂ ਬਣੇ ਹੋਏ ਉਹ ਦਿਖਾ ਰਹੇ ਹਾਂ ਤੁਹਾਨੂੰ ਕਿ ਕਿਸ ਤਰੀਕੇ ਜਿਹੜਾ ਇਕੱਠ ਆ ਉਹ ਸ਼ੰਭੂ ਬਾਰਡਰ ਦੇ ਉੱਪਰ ਵਧਣਾ ਸ਼ੁਰੂ ਹੋ ਗਿਆ। ਦਸ ਵਜੇ ਦਾ ਟਾਈਮ ਕਿਸਾਨਾਂ ਦੇ ਵੱਲੋਂ ਦਿੱਤਾ ਗਿਆ। ਟਿੱਪਰ ਦਿਖਾਓ, ਅੱਗੇ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਰੋਡ ਆ ਜਿਹੜਾ ਬਲੌਕ ਕਰ ਦਿੱਤਾ ਗਿਆ ਵਾ, ਟਿੱਪਰ ਲਗਾ ਕੇ ਮਿੱਟੀ ਨਾਲ ਇਹ ਟਿੱਪਰ ਭਰਿਆ ਆ। ਹਾਲਾਂਕਿ ਤਸਵੀਰ ਮਾਫ ਕਰਨਾ, ਥੋੜਾ ਜਿਹਾ ਅਸੀਂ ਦੂਰ ਖੜੇ ਆ, ਪ੍ਰੋਪਰ ਤੁਹਾਨੂੰ ਕਲੀਅਰ ਤਸਵੀਰ ਦਿਖਾਉਣ ਦੇ ਵਿੱਚ ਸਾਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਲਾਈਟ ਦੀ ਦਿੱਕਤ ਆਉਂਦੀ ਆ। ਤਾਂ ਇਹ ਤਸਵੀਰ ਦੇਖੋ, ਜਿਹੜਾ ਰਸਤੇ ਦੇ ਵਿੱਚ ਟਿੱਪਰ ਆ ਜਿਹੜਾ ਮਿੱਟੀ ਨਾਲ ਭਰਿਆ ਹੋਇਆ ਉਹ ਟਿੱਪਰ ਲਗਾਇਆ ਜਾ ਰਿਹਾ ਵਾ। ਤਾਂ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ। ਤਾਂ ਤੁਹਾਨੂੰ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਦਿਖਾ ਰਿਹਾ। ਮਿੱਟੀ ਨਾਲ ਭਰਿਆ ਹੋਇਆ ਟਿੱਪਰ ਜਿਹੜਾ ਉਹ ਰਸਤੇ ਦੇ ਵਿੱਚ ਲਗਾ ਦਿੱਤਾ ਗਿਆ। ਅੱਗੇ ਬੈਰੀਕੇਟਿੰਗ ਆ ਤੇ ਕਿਸਾਨ ਨੇ ਜਿਹੜੇ ਉਹ ਦਿੱਲੀ ਵੱਲ ਨੂੰ ਵਧ ਰਹੇ ਆ। ਪ੍ਰਸ਼ਾਸਨ ਇੱਥੇ ਤਿਆਰ ਬਰ ਤਿਆਰ ਖੜਾ। ਵੱਡੀ ਗਿਣਤੀ ਦੇ ਵਿੱਚ ਜਿਹੜੇ ਮੁਲਾਜ਼ਮ ਉਹ ਇੱਥੇ ਲੱਗੇ ਹੋਏ ਨੇ। ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਇੱਥੇ ਪਹੁੰਚ ਚੁੱਕੇ ਨੇ ਤੇ ਅੱਗੇ ਹਰਿਆਣਾ ਪ੍ਰਸ਼ਾਸਨ ਪੂਰੀ ਤਰ੍ਹਾਂ ਤਿਆਰ ਆ ਕਿਸਾਨਾਂ ਨੂੰ ਰੋਕਣ ਦੇ ਲਈ। ਇੱਕ ਕੱਲ ਮੀਟਿੰਗ ਹੋਈ ਸੀ, ਸਾਢੇ ਪੰਜ ਘੰਟੇ ਤੱਕ ਮੀਟਿੰਗ ਚੱਲਦੀ ਆ ਚੰਡੀਗੜ੍ਹ ਦੇ ਵਿੱਚ। ਕੇਂਦਰ ਦੇ ਤਿੰਨ ਮੰਤਰੀ ਪਹੁੰਚਦੇ ਆ, ਕਿਸਾਨ ਜਥੇਬੰਦੀਆਂ ਪਹੁੰਚਦੀਆਂ, ਸਰਕਾਰ ਪੰਜਾਬ ਸਰਕਾਰ ਦੇ ਨੁਮਾਇੰਦੇ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੁੰਦੇ ਆ। ਪਰ ਸਾਢੇ ਪੰਜ ਘੰਟਿਆਂ ਤੋਂ ਬਾਅਦ ਸਹਿਮਤੀ ਜਦੋਂ ਨਹੀਂ ਬਣਦੀ, ਫਿਰ ਉਸ ਤੋਂ ਬਾਅਦ ਕਿਸਾਨ ਜਦੋਂ ਬਾਹਰ ਆਉਂਦੇ ਆ ਤਾਂ ਕਿਸਾਨਾਂ ਦੇ ਵੱਲੋਂ ਆ ਕੇ ਐਲਾਨ ਆ ਜਿਹੜਾ ਕਰ ਦਿੱਤਾ ਜਾਂਦਾ ਕਿ ਕੱਲ ਨੂੰ ਦਸ ਵਜੇ ਅਸੀਂ ਦਿੱਲੀ ਵੱਲ ਨੂੰ ਵਧਾਂਗੇ। ਤਾਂ ਹੁਣ ਕਿਸਾਨ ਪੰਜਾਬ ਵਾਲੇ ਪਾਸੇ ਤੋਂ ਬਾਰਡਰ ਵੱਲ ਨੂੰ ਆ ਰਹੇ ਆ ਤੇ ਅੱਗੇ ਬਾਰਡਰ ਤੇ ਜਿਹੜਾ ਪ੍ਰਸ਼ਾਸਨ ਆ ਉਹ ਸਖਤ ਪ੍ਰਬੰਧ ਆ ਜਿਹੜੇ ਕਰ ਰਿਹਾ। ਤਾਂ ਹਰ ਇੱਕ ਅਪਡੇਟ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਸਹਿਯੋਗੀ ਸਾਥੀ ਰੌਸ਼ਨ ਦੇ ਨਾਲ ਸੁਖ ਦਲੇ।
ਤਾਂ ਸ਼ੰਭੂ ਬਾਰਡਰ ਦੇ ਉੱਪਰ ਖੜੇ ਆ, ਕਿਸਾਨਾਂ ਦੇ ਕਾਫਲੇ ਜਿਹੜੇ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਆ। ਤਸਵੀਰਾਂ ਦੇਖੋ, ਮਹਿਜ ਕੁਝ ਦੂਰੀ ਦੇ ਉੱਪਰ, ਕੁਝ ਮੀਟਰ ਦੀ ਦੂਰੀ ਦੇ ਉੱਪਰ ਜਿਹੜਾ ਕਿਸਾਨਾਂ ਦਾ ਕਾਫਲਾ, ਪਹਿਲਾ ਕਾਫਲਾ ਪਹੁੰਚ ਚੁੱਕਿਆ। ਸਾਹਮਣੇ ਰੋਡ ਆ, ਉਧਰ ਵੀ ਟਰਾਲੀਆਂ ਜਿਹੜੀਆਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਗੂੰਜਾਂ ਪਾਉਂਦੇ ਟਰੈਕਟਰ ਜਿਹੜੇ ਹੁਣ ਬਾਰਡਰ ਵੱਲ ਨੂੰ ਵੱਧ ਰਿਹਾ ਤੇ ਕਿਸਾਨਾਂ ਦਾ ਕਾਫਲਾ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ ਜਿਹੜੇ ਸ਼ੰਭੂ ਬਾਰਡਰ ਦੇ ਉੱਪਰ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਤਾਂ ਤਸਵੀਰਾਂ ਦਿਖਾ ਰਹੇ ਆ, ਪਿੱਛੇ ਕੁਝ ਮੀਟਰ ਦੀ ਦੂਰੀ ਦੇ ਉੱਪਰ ਜਿਹੜਾ ਸ਼ੰਭੂ ਬਾਰਡਰ ਹੈ, ਜਿੱਥੇ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਬੈਰੀਕੇਡ ਲਗਾਏ ਗਏ ਨੇ, ਰਸਤਾ ਬੰਦ ਕੀਤਾ ਗਿਆ ਤੇ ਕੁਝ ਦੂਰੀ ਦੇ ਉੱਪਰ ਜੋ ਪੁਲ ਪੈਂਦਾ, ਜੇਕਰ ਤੁਸੀਂ ਇਸ ਰਸਤੇ ਤੋਂ ਸਫ਼ਰ ਕੀਤਾ ਤਾਂ ਤੁਹਾਨੂੰ ਪਤਾ ਹੋਏਗਾ ਕਿ ਪੁਲ ਤੋਂ ਜਿਹੜਾ ਘੱਗਰ ਦਰਿਆ ਦਾ ਪੁਲ ਆ, ਉਸ ਤੋਂ ਥੋੜਾ ਜਿਹਾ ਮੀਟਰ ਦੂਰ ਪਿੱਛੇ ਪੰਜਾਬ ਵਾਲੇ ਪਾਸੇ ਇੱਕ ਪੁਲ ਪੈਂਦਾ। ਤਾਂ ਉਸ ਪੁਲ ਦੀਆਂ ਤਸਵੀਰਾਂ ਨੇ, ਜਿੱਥੋਂ ਮੋਹਾਲੀ ਨੂੰ ਰਸਤਾ ਨਿਕਲਦਾ ਵਾ, ਉਸ ਪੁਲ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਟਰਾਲੀਆਂ ਨੇ ਜਿਹੜੀਆਂ, ਟਰੈਕਟਰ ਨੇ ਜਿਹੜੇ ਇੱਥੇ ਪਹੁੰਚ ਚੁੱਕੇ ਆ। ਤਾਂ ਕੇਸਰੀ ਨਿਸ਼ਾਨ ਸਾਹਿਬ ਨੇ ਜਿਹੜੇ ਉਹ ਟਰੈਕਟਰਾਂ ਦੇ ਉੱਪਰ ਝੂਲ ਰਹੇ ਆ। ਤਾਂ ਕਿਸਾਨ ਜਥੇਬੰਦੀਆਂ ਦੇ ਟਰੈਕਟਰ, ਤਾਂ ਥੱਲੇ ਵਾਲੇ ਰਸਤੇ ਦੇ ਉੱਪਰ ਵੀ ਜਿਹੜੀਆਂ ਟਰਾਲੀਆਂ ਨੇ, ਜਿਹੜੇ ਟਰੈਕਟਰ ਨੇ, ਟੈਂਕੀਆਂ ਪਾਈਆਂ ਹੋਈਆਂ ਪਿੱਛੇ, ਉਹ ਪਹੁੰਚ ਚੁੱਕੀਆਂ ਨੇ। ਤਾਂ ਦੇਖੋ, ਇਹ ਗੂੰਜਾਂ ਪਾਉਂਦੇ ਟਰੈਕਟਰ ਨੇ ਜਿਹੜੇ ਹੁਣ ਸ਼ੰਭੂ ਬਾਰਡਰ ਵੱਲ ਨੂੰ ਵਧਣੇ ਸ਼ੁਰੂ ਹੋ ਚੁੱਕੇ ਨੇ। ਤਾਂ ਤਸਵੀਰਾਂ ਦਿਖਾ ਰਹੇ ਆ, ਇਸ ਸਮੇਂ ਇਹ ਕਿਸਾਨਾਂ ਦੀਆਂ ਜਿਹੜੀਆਂ ਟਰਾਲੀਆਂ ਨੇ ਇੱਥੇ ਪਹੁੰਚ ਚੁੱਕੀਆਂ ਨੇ। ਤਾਂ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਦਿਖਾ ਰਹੇ ਆ, ਪਹਿਲਾ ਪਹਿਲਾ ਕਾਫਲਾ ਜਿਹੜਾ ਕਿਸਾਨਾਂ ਦਾ ਟਰੈਕਟਰ ਲੈ ਕੇ ਸ਼ੰਭੂ ਬਾਰਡਰ ਦੇ ਉੱਪਰ ਪਹੁੰਚ ਚੁੱਕਿਆ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਟਰਾਲੀਆਂ ਦੇਖੋ, ਹਜੇ ਇਹ ਸਿਰਫ ਤੁਹਾਨੂੰ ਗਿਣਤੀ ਦੇ ਵਿੱਚ ਜਿਹੜੀਆਂ ਟਰਾਲੀਆਂ ਨਜ਼ਰ ਆ ਰਹੀਆਂ ਹੋਣਗੀਆਂ। ਦੱਸ ਦਈਏ ਕਿ ਇਸ ਤੋਂ ਪਿੱਛੇ ਇੱਕ ਵੱਡਾ ਕਾਫਲਾ ਕਿਸਾਨਾਂ ਦਾ। ਅਸੀਂ ਕੱਲ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ ਜਿਹੜੇ ਦਿੱਲੀ ਵੱਲ ਨੂੰ ਵਧ ਰਹੇ ਨੇ। ਤਾਂ ਹੁਣ ਦੇਖਣਾ ਹੋਏਗਾ ਕਿਸਾਨ ਕਿੰਨੀ ਵੱਡੀ ਗਿਣਤੀ 'ਚ ਇੱਥੇ ਪਹੁੰਚਦੇ ਆ, ਕਿ ਸਰਕਾਰ ਦੇ ਵੱਲੋਂ ਉਸ ਤੋਂ ਪਹਿਲਾਂ ਕੋਈ ਮੈਸੇਜ ਦਿੱਤਾ ਜਾਂਦਾ ਜਾਂ ਕਿਸਾਨਾਂ ਦੇ ਨਾਲ ਕੋਈ ਸਹਿਮਤੀ ਬਣਦੀ ਆ, ਜਾਂ ਫਿਰ ਕਿਸਾਨ ਅੱਗੇ ਵਧਣਗੇ। ਤੇ ਜੇਕਰ ਕਿਸਾਨ ਅੱਗੇ ਵਧਦੇ ਆ ਤਾਂ ਫਿਰ ਹਰਿਆਣਾ ਦਾ ਜਿਹੜਾ ਪ੍ਰਸ਼ਾਸਨ ਆ ਉਹ ਕਿਸ ਤਰੀਕੇ ਆਪਣਾ ਰੁਖ ਰੱਖੇਗਾ, ਹਰਿਆਣਾ ਪ੍ਰਸ਼ਾਸਨ ਦਾ ਕੀ ਰੁਖ ਹੋਏਗਾ। ਅਸੀਂ ਪਹਿਲਾਂ ਤਸਵੀਰ ਵੀ ਇੱਕ ਦਿਖਾਈ ਆ ਤੁਹਾਨੂੰ ਕਿ ਇੱਕ ਪਾਸੇ ਟਰੈਕਟਰ ਪਹੁੰਚੇ, ਦੂਜੇ ਪਾਸੇ ਮਿੱਟੀ ਵਾਲਾ ਟਿੱਪਰ ਪਹੁੰਚਿਆ। ਪੰਜਾਬ ਪੁਲਿਸ ਦੇ ਜਵਾਨ ਵੱਡੀ ਗਿਣਤੀ ਤਾਇਨਾਤ ਕਰ ਦਿੱਤੇ ਗਏ ਨੇ ਤੇ ਉੱਥੇ ਹੀ ਹਰਿਆਣਾ ਪ੍ਰਸ਼ਾਸਨ ਦੀ ਜੇਕਰ ਗੱਲ ਕਰੀਏ ਤਾਂ ਲਗਾਤਾਰ ਹਰਿਆਣਾ ਪ੍ਰਸ਼ਾਸਨ ਆਪਦੇ ਪ੍ਰਬੰਧ ਪੁਖਤਾ ਕਰ ਰਿਹਾ ਤਾਂ ਕਿ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਜਾ ਸਕੇ। ਤਾਂ ਪਹਿਲੇ ਕਾਫਲੇ ਦੀਆਂ ਤਸਵੀਰਾਂ ਦਿਖਾ ਰਿਹਾ, ਹਰ ਇੱਕ ਤਸਵੀਰ ਤੁਹਾਡੇ ਤੱਕ ਪਹੁੰਚਾਵਾਂਗੇ। ਵੱਡੀ ਗਿਣਤੀ 'ਚ ਕਿਸਾਨ ਨੇ ਜਿਹੜੇ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਸਹਿਯੋਗੀ ਸਾਥੀ ਰੌਸ਼ਨ ਦੇ ਨਾਲ ਸੁਖਦਲੇ।